ਵਿਧਾਇਕ ਰਮਨ ਅਰੋੜੇ ਨੂੰ ਅੱਜ ਰਿਮਾਂਡ ਤੋਂ ਬਾਅਦ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ। ਪਹਿਲੇ ਸਿਵਲ ਹਸਪੀਟਲ ਦੇ ਵਿੱਚ ਲਿਆਇਆ ਜਾਂਦਾ, ਮੈਡੀਕਲ ਕਰਵਾਇਆ ਜਾਂਦਾ, ਮੈਡੀਕਲ ਤੋਂ ਬਾਅਦ ਹੁਣ ਜਲੰਧਰ ਕੋਰਟ ਦੇ ਵਿੱਚ ਲਿਆਇਆ ਗਿਆ, ਜਿਸ ਦੇ ਵਿੱਚ ਜੱਜ ਸਾਹਿਬ ਕੋਲ ਪੇਸ਼ ਕੀਤਾ ਗਿਆ। ਤੁਸੀਂ ਦੇਖ ਰਹੇ ਹੋ ਤਸਵੀਰਾਂ ਉਸ ਟੈਂਪੋ ਟਰੈਵਲ ਦੇ ਵਿੱਚ ਜੋ ਵਿਧਾਇਕ ਰਮਨ ਅਰੋੜਾ, ਜਿਸ ਦੇ ਉੱਤੇ ਇਹ ਮਾਮਲੇ ਜੋ ਹੈ ਮਾਮਲੇ ਕਿਹੜੇ ਦਰਜ ਹੋਏ ਨੇ। ਪਹਿਲੇ ਵਿਜੀਲੈਂਸ ਦੇ ਵਿੱਚ ਜਾਂਚ ਚੱਲਦੀ ਹੈ, ਜਿਸ ਦੇ ਵਿੱਚ ਜੋ ਅਲੱਗ-ਅਲੱਗ ਰਿਸ਼ਵਤ ਕਿਹੜੀ ਹੈ ਲਿੱਤੀ ਜਾਂਦੀ। ਉਸ ਤੋਂ ਬਾਅਦ ਇਹ ਰਾਮਾ ਮੰਡੀ ਦੇ ਵਿੱਚ ਇਹ ਕਿਹੜਾ ਰੇਟ ਜੋ ਰਾਮਾ ਮੰਡੀ ਦੇ ਵਿੱਚ ਮਾਮਲਾ ਦਰਜ ਹੁੰਦਾ, ਉਸ ਤੋਂ ਬਾਅਦ ਪਹਿਲੇ 3 ਦਿਨ ਦਾ ਰਿਮਾਂਡ ਮਿਲਦਾ, ਫਿਰ ਉਸ ਤੋਂ ਬਾਅਦ 3 ਦਿਨ ਦੇ ਰਿਮਾਂਡ ਤੋਂ ਬਾਅਦ ਹੁਣ ਦੁਬਾਰਾ ਪੇਸ਼ ਕਿਹੜਾ ਕੋਰਟ ਦੇ ਵਿੱਚ ਕੀਤਾ ਗਿਆ, ਜਿਸ ਦੇ ਵਿੱਚ ADCP, CA ਤੇ ACB centre ਜੋ ਹੈ ਮਾਮਲਾ ਜੋ ਦੱਸਿਆ ਜਾ ਰਿਹਾ ਹੈ। ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਜੋ ਦੱਸਿਆ ਜਾ ਰਿਹਾ, ਇਸ ਦੇ ਮਾਮਲਾ ਕਿਹੜਾ ਦਰਜ ਹੋਇਆ, ਇਹ ਰਾਮਾ ਮੰਡੀ ਥਾਣੇ ਦੇ ਵਿੱਚ ਰਿਸ਼ਵਤ ਦਾ ਕਿਹੜਾ ਮਾਮਲਾ ਦਰਜ ਹੋਇਆ, ਜਿਸ ਦੇ ਵਿੱਚ ਮੌਕੇ ਤੇ SHO Rama ਮੰਡੀ ਮੌਕੇ ਤੇ ਨੇ। ਇਸ ਬਾਰੇ ਅਸੀਂ ਗੱਲਬਾਤ। ਸਰ, ਕੋਈ ਰਿਮਾਂਡ ਮਿਲਿਆ ਜੀ?
ਨਹੀਂ, 14 ਦਿਨ ਜੁਡੀਸ਼ੀਅਲ ਹਿਰਾਸਤ ਦੇ ਵਿੱਚ ਭੇਜਿਆ ਗਿਆ, ਫਿਲਹਾਲ ਕੋਈ ਰਿਮਾਂਡ ਨਹੀਂ।
ਅੱਛਾ ਜੀ, ਮਾਮਲਾ ਕੀ ਹੈ ਸਰ, ਥੋੜਾ ਜਾਣਕਾਰੀ ਦਿੱਤੀ।
ਐਕਸਟੋਰਸ਼ਨ ਦਾ ਸੀਗਾ ਐਪਲੀਕੇਸ਼ਨ, ਉਹ ਤੇ ਕੇਸ ਰਜਿਸਟਰਡ ਹੋਇਆ ਸੀਗਾ, ਉਹ ਖਤਮ ਹੋ ਚੁੱਕਿਆ, ਰਿਮਾਂਡ ਖਤਮ ਹੋ ਗਿਆ।
ਅੱਛਾ ਜੀ, ਕਿੰਨੇ ਦਿਨਾਂ ਦਾ ਰਿਮਾਂਡ ਮਿਲਿਆ?
ਨਹੀਂ, ਹੁਣ ਜੁਡੀਸ਼ੀਅਲ।
ਤੁਸੀਂ ਦੇਖ ਰਹੇ ਹੋ 14 ਦਿਨ ਦਾ ਡਿਜੀਟਲ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ। ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ, ਤੁਹਾਨੂੰ ਦੱਸ ਦਈਏ ਇਹ ਜੋ ਹੈ ਇਸ ਟੈਂਪੋ ਟਰੈਵਲ ਦੇ ਵਿੱਚ ਵਿਧਾਇਕ ਰਮਨ ਅਰੋੜੇ ਨੂੰ ਅੱਜ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ, ਜਿਸ ਦੇ ਵਿੱਚ 14 ਦਿਨ ਦੇ ਡਿਜੀਟਲ ਰਿਮਾਂਡ ਦੇ ਵਿੱਚ ਭੇਜ ਦਿੱਤਾ ਗਿਆ, ਜਿਸ ਵਿੱਚ 14 ਦਿਨ ਦੇ ਬਾਅਦ ਫਿਰ ਉਹਨਾਂ ਨੂੰ ਦੁਬਾਰਾ ਕੋਰਟ ਦੇ ਵਿੱਚ ਪੇਸ਼ ਕੀਤਾ ਜਾਏਗਾ। ਜੋ ਦੱਸਿਆ ਜਾ ਰਿਹਾ ਮਾਮਲਾ ਇਹ ਜੋ ਰਾਮਾ ਮੰਡੀ ਦੇ ਵਿੱਚ ਦਰਜ ਹੋਇਆ ਸੀ, ਜਿਸ ਦੇ ਵਿੱਚ ਇਸ ਮਾਮਲੇ ਦੇ ਵਿੱਚ ਉਹਨਾਂ ਦੇ ਉੱਤੇ ਪਰਚਾ ਦਰਜ ਹੁੰਦਾ। ਪਰਚਾ ਹੋਣ ਤੋਂ ਬਾਅਦ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ। ਕੋਰਟ 'ਚ 3 ਦਿਨ ਦਾ ਉਹਨੂੰ ਰਿਮਾਂਡ ਮਿਲਦਾ। 3 ਦਿਨ ਦੇ ਰਿਮਾਂਡ ਤੋਂ ਬਾਅਦ, 3 ਦਿਨ ਦੇ ਰਿਮਾਂਡ ਤੋਂ ਬਾਅਦ, 3 ਦਿਨ ਦੇ ਰਿਮਾਂਡ ਤੋਂ ਬਾਅਦ ਕਿਹੜਾ ਉਹਨਾਂ ਨੂੰ ਦੁਬਾਰਾ ਪੇਸ਼ ਕੀਤਾ ਜਾਂਦਾ, ਫਿਰ 3 ਦਿਨ ਦਾ, ਤੇ ਅੱਜ 14 ਦਿਨ ਦਾ ਡਿਜੀਟਲ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ ਵਿਧਾਇਕ ਰਮਨ ਅਰੋੜਾ ਨੂੰ, ਜਿਸ ਦੇ ਵਿੱਚ ਤੁਸੀਂ ਦੇਖ ਰਹੇ ਹੋ ਪਹਿਲੇ ਵਿਜੀਲੈਂਸ ਵੱਲੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ, ਜਾਂਚ ਚੱਲਦੀ ਹੈ, ਉਸ ਤੋਂ ਬਾਅਦ ਕਿਦੋਂ ਇਹਨਾਂ ਦੀ ਜ਼ਮਾਨਤ ਹੁੰਦੀ ਹੈ, ਜ਼ਮਾਨਤ ਹੋਣ ਤੋਂ ਬਾਅਦ ਫਿਰ ਥਾਣਾ ਰਾਮਾ ਮੰਡੀ ਦੇ ਵਿੱਚ ਮਾਮਲਾ ਦਰਜ ਕੀਤਾ ਜਾਂਦਾ, ਜਿਸ ਦੇ ਵਿੱਚ ਤੁਸੀਂ ਦੇਖਿਆ ਐਸਐਚਓ ਨਾਲ ਗੱਲਬਾਤ ਕੀਤੀ ਗਈ ਹੈ ਤੇ ਉਹਨਾਂ ਦਾ ਕਹਿਣਾ ਹੈ 14 ਦਿਨ ਦਾ ਜਿਹੜਾ ਜੁਡੀਸ਼ੀਅਲ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ। ਸਾਡੇ ਨਾਲ ਰਮਨ ਅਰੋੜਾ ਦੇ ਐਡਵੋਕੇਟ, ਆਪਾਂ ਗੱਲਬਾਤ ਕਰਦੇ ਹਾਂ। ਸਰ, ਅੱਜ ਰਮਨ ਅਰੋੜਾ ਜੀ ਨੂੰ 3 ਦਿਨ ਦੇ ਰਿਮਾਂਡ ਤੋਂ ਬਾਅਦ ਅੱਜ ਫਿਰ ਦੁਬਾਰਾ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ। ਜੱਜ ਸਾਹਿਬ ਵੱਲੋਂ ਕੀ
ਜੱਜ ਸਾਹਿਬ ਨੇ ਉਹਨਾਂ ਨੂੰ ਅੱਜ ਜੁਡੀਸ਼ੀਅਲ ਰਿਮਾਂਡ 'ਚ ਭੇਜ ਦਿੱਤਾ ਜੀ। 26/9 ਤਰੀਕ ਅਗਲੀ ਪਈ ਹੈਗੀ ਆ, ਅੱਗੇ ਫਰਦਰ ਪੁਲਿਸ ਰਿਮਾਂਡ ਨਹੀਂ ਹੈਗਾ ਉਹਨਾਂ ਦਾ ਕੋਈ ਵੀ। ਹਾਂਜੀ।
ਸਰ, ਥੋੜ੍ਹਾ ਦੱਸਿਆ ਜਾਵੇ ਕਾਹਦਾ ਮਾਮਲਾ ਦਰਜ ਕੀਤਾ ਗਿਆ ਸੀ ਇਸ ਦੇ?
ਇਸ ਕੇਸ ਦੇ ਵਿੱਚ ਇੱਕ ਰਮੇਸ਼ ਕੁਮਾਰ ਨਾਂ ਦਾ ਵਿਅਕਤੀ ਹੈਗਾ ਜੀ, ਉਹਦੇ ਕੋਲ ਉਹਨੇ ਕਿਹਾ ਜੀ, ਉਹਨੇ ਪਰਚਾ ਦਰਜ ਕਰਵਾਇਆ ਸੀ ਇਹਨਾਂ ਦੇ ਉੱਤੇ ਵੀ ਮੈਂ ਇੱਕ ਮੇਰੇ ਕੋਲ ਪਾਰਕਿੰਗ ਲੋਟ ਹੈਗੀ ਆ, ਉਹਦੇ ਵਿੱਚ ਮੈਂ ਪਰਚੀਆਂ ਕੱਟਦਾ ਟਰੱਕਾਂ ਵਗੈਰਾ ਦੀਆਂ। ਇਹ ਮੇਰੇ ਤੋਂ ਮਹੀਨਾ ਮੰਗਦੇ ਹੁੰਦੇ ਸੀਗੇ ਕਦੇ ਵੀ 50,000 ਰੁਪਈਆ, 30,000 ਰੁਪਈਆ ਮੈਂ ਇਹਨਾਂ ਨੂੰ ਦਿੰਦਾ ਰਿਹਾ। ਇਹ ਪਰਚਾ ਦਰਜ ਕੀਤਾ ਹੋਇਆ ਸੀ। ਬਟ ਇਹਦੇ 'ਚ ਵੱਡੀ ਦੇਖਣ ਵਾਲੀ ਗੱਲ ਇਹ ਸੀਗੀ ਕਿ ਉਹਦੀ ਬੈਕਗਰਾਉਂਡ ਇਹੋ ਜਿਹੀ ਸੀ ਕਿ ਉਸੇ ਦਿਨ ਦਾ 23/8 ਨੂੰ ਉਹਨੇ ਪਰਚਾ ਦਰਜ ਕਰਾਇਆ ਇਹਨਾਂ 'ਤੇ। 23/8 ਨੂੰ ਉਹਦੇ ਉੱਤੇ ਆਪਣੇ ਉੱਤੇ ਜਿਹੜਾ ਹੁਸ਼ਿਆਰਪੁਰ ਗੈਸ ਲੀਕ ਦਾ ਜਿਹੜਾ ਕੈਂਟਰ ਬਲਾਸਟ ਹੋਇਆ ਸੀਗਾ, ਉਹਦੇ ਲਈ ਉਸ ਸੰਬੰਧੀ ਚੋਰੀ ਦਾ ਪਰਚਾ ਉਸ ਬੰਦੇ 'ਤੇ ਉਸੇ ਦਿਨ ਦਾ ਚੋਰੀ ਦਾ ਪਰਚਾ, ਉਸੇ ਦਿਨ ਦਾ ਜਿਹੜਾ ਹੈਗਾ ਉਸ ਚੋਰੀ ਦੇ ਪਰਚੇ ਵਾਲੇ ਨੇ ਇੱਕ ਵਿਧਾਇਕ ਦੇ ਉੱਤੇ ਪਰਚਾ ਦਰਜ ਕਰਵਾਇਆ ਇਸ ਕਿਸਮ ਦਾ। ਉਹ ਹਾਲੇ ਤੱਕ ਅੰਦਰ ਹੈ ਜੀ, ਉਹਦੀ ਜ਼ਮਾਨਤ ਨਹੀਂ ਹੋਈ।
ਤੇ ਤੁਹਾਡੇ ਵੱਲੋਂ ਵੀ ਜੱਜ ਸਾਹਿਬ ਦੇ ਅੱਗੇ ਪੇਸ਼ ਕੀਤੇ ਗਏ ਨੇ, ਕਿਆ ਪੁਲਿਸ ਵੱਲੋਂ ਕੋਈ ਇਸ ਦੇ ਸਬੂਤ ਕਿਹੜੇ ਪੇਸ਼ ਕੀਤੇ ਗਏ?
ਪੁਲਿਸ ਵਾਲੇ ਖਾਲੀ ਬਿਆਨ ਹੀ ਸੀਗਾ ਉਹਨਾਂ ਦਾ ਜੀ। ਉਹਦਾ ਸੀਗਾ, ਉਹਦੇ ਲੜਕੇ ਦਾ ਬਿਆਨ ਸੀ, ਇੱਕ ਅੱਧੇ ਕਿਸੇ ਹੋਰ ਬੰਦੇ ਓਰਲ। ਕੋਈ 9 ਦਿਨ ਦਾ ਪੁਲਿਸ ਰਿਮਾਂਡ ਰਿਹਾ ਜੀ, ਉਹਦੇ ਵਿੱਚ ਕੋਈ ਬਰਾਮਦਗੀ ਨਹੀਂ ਹੋਈ।
ਤੇ ਅੱਜ ਪੁਲਿਸ ਵੱਲੋਂ ਰਿਮਾਂਡ ਮੰਗਿਆ ਗਿਆ ਸੀ ਇਹਨਾਂ ਦੇ?
ਨਹੀਂ, ਅੱਜ ਨਹੀਂ ਮੰਗਿਆ ਉਹਨਾਂ ਨੇ। ਉਹ ਕਹਿੰਦੇ ਜੀ ਅਸੀਂ ਇਹਨੂੰ 9 ਦਿਨ ਰੱਖ ਲਿਆ ਹੈਗਾ, ਨਥਿੰਗ ਇਨਕ੍ਰਿਮੀਨੇਟਿੰਗ ਵਾਸ ਰਿਕਵਰਡ।
ਗੱਲ ਕਰੀਏ ਆਪਾਂ ਪਿਛਲੇ ਦਿਨ ਨੂੰ ਗੱਲ ਕਰੀਏ, ਵਿਜੀਲੈਂਸ ਵੱਲੋਂ ਕਿਹੜਾ ਮਾਮਲਾ ਦਰਜ ਕੀਤਾ ਗਿਆ ਸੀ ਇਹਨਾਂ ਦੇ ਘਰ ਦੇ ਵਿੱਚ, ਇਹਨਾਂ ਦੇ ਰਿਸ਼ਤੇਦਾਰਾਂ ਦੀ ਰੇਡ ਕੀਤੀ, ਕੀ ਵਿਜੀਲੈਂਸ ਨੇ ਕਿਹੜੇ ਸਬੂਤ ਮਿਲਿਆ ਸੀ ਕੁਝ ਉਸ ਤੋਂ ਬਰਾਮਦ?
ਨਹੀਂ, ਉਸ ਕੇਸ ਦੇ ਵਿੱਚ ਤਾਂ ਸਿਰਫ 6 ਲੱਖ ਰੁਪਈਆ ਕੁਛ ਮਿਲਿਆ ਸੀਗਾ ਜੀ, 3 ਸੇਲ ਡੀਡ ਦੀਆਂ ਕਾਪੀਆਂ ਮਿਲੀਆਂ ਸੀਗੀਆਂ, 1 ਕਿਲੋ ਸੋਨਾ ਤੇ ਕੁਛ ਚਾਂਦੀ, ਇਹ ਚੀਜ਼ਾਂ ਬਰਾਮਦ ਹੋਈਆਂ ਸੀਗੀਆਂ ਜੀ। ਪਰ ਉਹ ਸਾਰੀਆਂ ਐਕਸਪਲੇਨ ਹੋਈਆਂ ਸੀਗੀਆਂ ਜੀ। ਸੇਲ ਡੀਡ ਜਿਹੜੀਆਂ ਸੀਗੀਆਂ ਐਮਐਲਏ ਬਣਨ ਤੋਂ ਪਹਿਲਾਂ ਦੀਆਂ ਸੀਗੀਆਂ ਔਰ ਜਿਹੜੀ 6 ਲੱਖ ਰੁਪਈਆ ਬਰਾਮਦ ਹੋਇਆ ਸੀ ਸਿਰਫ ਉਹ ਇਹਨਾਂ ਦੀ ਉਸ ਦਿਨ ਦੀ ਸੇਲ ਜਿਹੜੀ ਹੋਈ ਸੀ ਕੱਪੜੇ ਦੀ, ਕਿਉਂਕਿ ਸੇਲ ਦੇ ਬੜੇ ਵੱਡੇ ਵਪਾਰੀ ਨੇ, ਉਹਦਾ ਸੇਲ ਦਾ ਐਕਸਪਲੇਨ ਹੋਇਆ ਸੀ ਉਹ। ਤੇ ਸੋਨਾ ਵੀ ਜਿਹੜਾ 1 ਕਿਲੋ ਦੇ ਕਰੀਬ ਕਹਿੰਦੇ ਆ, 700 ਗ੍ਰਾਮ ਤੇ ਇਹਨਾਂ ਨੇ ਪਹਿਲਾਂ ਡਿਕਲੇਅਰ ਕੀਤਾ ਸੀਗਾ, ਉਹਦੇ 'ਚ ਆਪਣੀ ਇਲੈਕਸ਼ਨ ਦੇ ਵਿੱਚ ਡਿਕਲੇਅਰ ਕੀਤਾ ਸੀਗਾ। ਤੇ ਉਸ ਤੋਂ ਬਾਅਦ ਲੜਕੇ ਦੀ ਸ਼ਾਦੀ ਹੋਈ ਆ ਘਰ 'ਚ। ਤੇ ਇੰਨਾ ਸੋਨਾ ਤੇ ਕੋਈ ਵੱਡੀ ਗੱਲ ਨਹੀਂ ਹੈਗੀ ਉਹਦੇ 'ਚ। ਇਸ ਤੋਂ ਇਲਾਵਾ ਹੋਰ ਕੋਈ ਇਨਕ੍ਰਿਮੀਨੇਟਿੰਗ ਚੀਜ਼ ਨਹੀਂ ਮਿਲੀ ਹੈਗੀ ਸਿਵਾਏ ਓਰਲ ਸਟੇਟਮੈਂਟ ਲੋਕਾਂ ਦੀਆਂ ਜ਼ਬਾਨੀ। ਉਹ ਹੁਣ ਪਤਾ ਨਹੀਂ ਟਰਾਇਲ ਵੇਲੇ ਉਹ ਕੀ ਹੁੰਦਾ ਉਹਨਾਂ ਦਾ, ਕੀ ਉਹਦੀ ਵੈਰਿਸਿਟੀ ਹੈਗੀ, ਕੀ ਦੇਖਿਆ ਜਾਊਗਾ।
ਹੁਣ ਤੁਹਾਡੇ ਕੋਲ ਪਰਿਵਾਰ ਵੀ ਪਹੁੰਚਿਆ ਹੈ, ਗੱਲਬਾਤ ਹੋਈ, ਪਰੇਸ਼ਾਨ ਸੀ ਜਿਸ ਦੇ ਵਿੱਚ।
ਨੈਚੁਰਲੀ ਪਰਿਵਾਰ ਤੇ ਪਰੇਸ਼ਾਨ ਹੈਗਾ ਹੀ ਆ ਜੀ, ਕਿਉਂਕਿ 3 ਮਹੀਨਿਆਂ ਦਾ ਇੱਕ ਐਮਐਲਏ ਅੰਦਰ ਹੈਗਾ, 9 ਦਿਨ ਤੋਂ ਜ਼ਿਆਦਾ ਉੱਤੇ ਹੋਰ ਹੈਗੇ ਆ।
ਉਹਦੇ ਭਰਾ ਭਤੀਜੇ ਸਾਰੇ ਪਰੇਸ਼ਾਨ ਤਾਂ ਹੈਗੇ ਹੀ ਆ।
ਅੱਜ ਕਦੋਂ ਪੇਸ਼ ਕੀਤਾ ਪੁਲਿਸ ਵੱਲੋਂ, ਕੋਰਟ ਜੱਜ ਸਾਹਿਬ ਦੇ ਅੱਗੇ ਕੁਝ ਪੇਸ਼ ਕੀਤਾ ਗਿਆ, ਹਾਂ ਵੀ 9 ਦਿਨ ਦੇ ਵਿੱਚ ਹੈ ਸਾਡੇ ਕੋਲ ਬਰਾਮਦ?
ਨਹੀਂ, ਉਹਨਾਂ ਨੇ ਅੱਜ ਕਿਹਾ ਜੀ ਵੀ ਅਸੀਂ ਹੋਰ ਇੰਟਰੋਗੇਸ਼ਨ ਨਹੀਂ ਕਰਨੀ ਹੈਗੀ, ਸਫੀਸ਼ੀਐਂਟ ਇੰਟਰੋਗੇਸ਼ਨ ਹੋ ਚੁੱਕੀ ਹੈ, ਸੋ ਇਹਨੂੰ ਭੇਜਤਾ ਜਾਵੇ ਜੇਲ੍ਹ।
ਤੇ ਹੁਣ 14 ਦਿਨ ਲਈ ਭੇਜਿਆ ਗਿਆ।
ਹੁਣ 26/9 ਤਰੀਕ ਪਈ ਹੈ ਜੀ ਅਗਲੀ।
ਅੱਛਾ ਜੀ, 26 ਨੂੰ ਵਾਪਸ ਪੇਸ਼ ਕਰ।
ਪੇਸ਼ ਕਰਨਗੇ ਕੋਰਟ 'ਚ। ਹਾਂਜੀ, ਉਸ ਤੋਂ ਪਹਿਲਾਂ ਜ਼ਮਾਨਤ ਦੀ ਅਰਜ਼ੀ ਲਾਵਾਂਗੇ ਅਸੀਂ।
ਜੀ, ਤੁਸੀਂ ਦੇਖਿਆ ਸੀ, ਗੱਲਬਾਤ ਕੀਤੀ ਗਈ ਐਡਵੋਕੇਟ ਸਾਹਿਬ ਦੇ ਨਾਲ, ਉਹਨਾਂ ਨੇ ਦੱਸਿਆ 14 ਦਿਨ ਦੀ ਨਾਈਟ ਜੋ ਹੈ ਜੇਲ੍ਹ ਦੇ ਵਿੱਚ ਭੇਜਿਆ ਗਿਆ, ਜਿਸ ਦੇ ਵਿੱਚ 26 ਤਰੀਕ ਨੂੰ ਇਹਨਾਂ ਨੂੰ ਜੋ ਹੈ ਵਾਪਸ ਪੇਸ਼ੀ ਕਰਵਾਈ ਜਾਏਗੀ ਤੇ ਉਹਨਾਂ ਤੋਂ ਪਹਿਲੇ ਕਿਹੜੀ ਹੈ ਜ਼ਮਾਨਤ ਵੀ ਉਹਨਾਂ ਵੱਲੋਂ ਲਗਾਈ ਜਾਏਗੀ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।